ਪਿਛਲੇ ਦਿਨੀਂ ਤੁਸੀਂ ਵੇਖਿਆ ਹੋਵੇਗਾ ਕਿ ਰਾਜਵੀਰ ਜਵੰਦਾ ਜੋ ਹੈ, ਇੱਕ ਆਵਾਰਾ ਪਸ਼ੂਆਂ ਦੀ ਭੇਟ ਚੜ੍ਹ ਗਿਆ ਔਰ ਦੱਸ ਦਈਏ ਕਿ ਉਸ ਦੀ ਜਾਨ ਚਲੀ ਗਈ ਔਰ ਪੰਜਾਬ ਦੇ ਵਿੱਚ ਇੱਕ ਵਾਰ ਹਾਹਾਕਾਰ ਮਚ ਗਈ। ਤਾਂ ਹੁਣ ਦੱਸ ਦਈਏ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਤਾਂ ਰਾਜਧਾਨੀ ਦੇ ਵਿੱਚੋਂ ਕੀ ਤੁਸੀਂ ਮੰਨਦੇ ਹੋ ਕਿ ਆਵਾਰਾ ਪਸ਼ੂ ਘਟ ਗਏ ਨੇ, ਮੁੱਕ ਗਏ ਨੇ? ਆਹ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਿ ਇਹ ਆਵਾਰਾ ਪਸ਼ੂ ਆ ਔਰ ਰਾਜਧਾਨੀ ਦੇ ਵਿੱਚ ਹੈ। ਜੇ ਰਾਜਧਾਨੀ ਦੇ ਹਾਲਾਤ ਨੇ ਤਾਂ ਜਿਸ ਸਟੇਟ ਦੀ ਰਾਜਧਾਨੀ ਆ, ਉਸ ਦੇ ਹਾਲਾਤ ਕੀ ਹੋਣਗੇ? ਜੇ ਰਾਜਧਾਨੀ ਦੀ ਅਸੀਂ ਗੱਲ ਕਰਦੇ ਹਾਂ ਤਾਂ ਰਾਜਧਾਨੀ ਦੇ ਵਿੱਚ ਆਹ ਆਵਾਰਾ ਪਸ਼ੂ, ਆਹ ਗਊਆਂ ਰੋਡ ਦੇ ਉੱਤੇ ਖੜੀਆਂ ਨੇ ਔਰ ਲਗਾਤਾਰ ਇਹ ਤੁਹਾਨੂੰ ਤਸਵੀਰਾਂ ਅਸੀਂ ਵਿਖਾਉਂਦੇ ਰਹਿੰਦੇ ਹਾਂ। ਔਰ ਫਿਲਹਾਲ ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ, ਤਾਂ ਚੰਡੀਗੜ੍ਹ ਦੇ ਸੈਕਟਰ 63 ਤੋਂ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਤਾਂ ਫਿਰ ਤੁਹਾਨੂੰ ਇਹ ਵੱਡੇ ਰੋਡ ਦੇ ਉੱਤੇ ਇਹ ਗਊਆਂ ਮਿਲਦੀਆਂ ਔਰ ਅਕਸਰ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਰੋਡ ਦੇ ਉੱਤੇ ਆਵਾਜਾਈ ਵੀ ਰਹਿੰਦੀ ਆ। ਤਾਂ ਗਊਆਂ ਜਿਹੜੀਆਂ ਉਹ ਵੀ ਦਿਨ ਸੋ ਦਿਨ ਵੱਧਦੀਆਂ ਜਾ ਰਹੀਆਂ ਔਰ ਗਊਆਂ ਦੁਧਾਰੂ ਨੇ ਜਾਂ ਬਿਨਾਂ ਦੁੱਧ ਦੇਣ ਤੋਂ ਆ ਔਰ ਕਿਵੇਂ ਨੇ ਔਰ ਕਿੱਥੋਂ ਆਈਆਂ ਨੇ, ਕਿੱਥੋਂ ਜਾਂਦੀਆਂ ਨੇ, ਇਹਦੇ ਬਾਰੇ ਕੋਈ ਅਜੇ ਜਾਣਕਾਰੀ ਹਾਸਲ ਨਹੀਂ ਹੋ ਪਾਈ। ਲੇਕਿਨ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਜ਼ਰੂਰ ਅਸੀਂ ਕੈਚ ਕਰਾਂਗੇ ਕਿ ਜੋ ਇੱਥੇ ਗਊਆਂ ਛੱਡ ਕੇ ਜਾਂਦੇ ਆ ਤਾਂ ਜੋ ਸ਼ਾਮ ਨੂੰ ਲੈ ਕੇ ਜਾਂਦੇ ਆ। ਬਿਲਕੁਲ ਤੁਹਾਡੇ ਸਾਹਮਣੇ ਕਲੀਅਰ ਲਿਆਵਾਂਗੇ। ਜੇ ਪੰਜਾਬ ਦੇ ਕਿਸਾਨਾਂ ਉੱਤੇ ਪੰਜਾਬ ਦੇ ਵਿੱਚ ਗਊ ਛੱਡਣ ਤੇ ਪਰਚਾ ਹੋਣਾ ਚਾਹੀਦਾ ਜਾਂ ਅਵਾਰਾ ਪਸ਼ੂ ਛੱਡਣ ਤੇ ਪਰਚਾ ਹੋਣਾ ਚਾਹੀਦਾ, ਤਾਂ ਫਿਰ ਰਾਜਧਾਨੀ ਦੇ ਵਿੱਚ ਵੀ ਜੋ ਕੋਈ ਅਵਾਰਾ ਪਸ਼ੂ ਛੱਡਦਾ, ਚਾਹੇ ਉਹ ਕਿਸਾਨ ਹੈ ਤਾਂ ਜਾਂ ਉਹ ਦੁੱਧ ਵਾਲੀ ਡੇਅਰੀ ਦਾ ਮਾਲਕ ਹੈ, ਤਾਂ ਉਸ ਦੇ ਉੱਤੇ ਵੀ ਪਰਚਾ ਹੋਣਾ ਚਾਹੀਦਾ। ਤਾਂ ਹੁਣ ਤੁਸੀਂ ਵੇਖੋ ਕਿ ਜੇ ਆਵਾਜਾਈ ਹੋ ਰਹੀ ਹੈ ਤਾਂ ਆਵਾਜਾਈ ਆਪਣੇ ਆਪ ਹੀ ਸੇਫ ਹੋ ਕੇ ਲੰਘਦੀ ਹੈ, ਲੇਕਿਨ ਇਹਨਾਂ ਆਵਾਰਾ ਪਸ਼ੂਆਂ ਵੱਲੋਂ ਕੋਈ ਨਾ ਕੋਈ ਹਾਦਸਾ ਜਿਹੜਾ ਉਹ ਵਾਪਰਦਾ ਰਹਿੰਦਾ ਹੈ। ਤਾਂ ਫਿਲਹਾਲ ਤੁਹਾਨੂੰ ਇਹ ਤਸਵੀਰਾਂ ਅਸੀਂ ਚੰਡੀਗੜ੍ਹ ਦੀਆਂ ਵਿਖਾ ਰਹੇ ਹਾਂ ਔਰ ਇਸ ਬਾਰੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਚੰਡੀਗੜ੍ਹ ਤੁਹਾਡੀ ਰਾਜਧਾਨੀ ਹੈ, ਤਾਂ ਰਾਜਧਾਨੀ ਵਿੱਚ ਵੀ ਇਸ ਤਰ੍ਹਾਂ ਆਵਾਰਾ ਪਸ਼ੂ ਹੋਣੇ ਚਾਹੀਦੇ ਆ? ਇਸ ਬਾਰੇ ਤੁਸੀਂ ਕਮੈਂਟ ਕਰ ਦਿਓ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।